ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਜੇਕਰ ਤੁਸੀਂ ਐਤਵਾਰ ਜਾਂ ਸੋਮਵਾਰ ਵਾਲੇ ਦਿਨ ਆਪਣੀ ਹਥੇਲੀ ਤੇ ਪਾਣੀ ਆਪਣੀ ਹਥੇਲੀ ਤੇ ਰੱਖ ਕੇ ਜੇਕਰ ਇਹ ਸ਼ਬਦ ਬੋਲਦੇ ਹੋ ਤਾਂ ਮੰਨ ਕੇ ਚੱਲੋ ਤੁਸੀਂ ਜ਼ਿੰਦਗੀ ਵਿੱਚ ਤਰੱਕੀ ਕਰੋਗੇ ਤੇ ਜਿਹੜੇ ਤੁਹਾਡੇ ਦੁਸ਼ਮਣਾਂ ਦਾ ਕੀਤਾ ਕਰਾਇਆ ਹੈ ਉਹ ਵਾਪਸ ਉਹਨਾਂ ਦੇ ਕੋਲ ਹੀ ਚਲਿਆ ਜਾਵੇਗਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾਇਓ ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਲਈ ਤੁਹਾਡੇ ਅੰਗ ਸੰਗ ਬਣੀ ਰਹੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ। ਸਾਧ ਸੰਗਤ ਜੀ, ਕੀ ਤੁਸੀਂ ਕਦੇ ਸੋਚਿਆ ਹੈ ਕਿ ਜਿਸ ਪਾਣੀ ਨੂੰ ਅਸੀਂ ਰੋਜ਼ ਪੀਂਦੇ ਹਾਂ, ਜੋ ਸਾਡੀ ਪਿਆਸ ਬੁਝਾਉਂਦਾ ਹੈ, ਸਾਡੇ ਜੀਵਨ ਦਾ ਆਧਾਰ ਹੈ, ਉਹੀ ਪਾਣੀ ਕਿਸੇ ਦਾ ਜੀਵਨ ਖਰਾਬ ਵੀ ਕਰ ਸਕਦਾ ਹੈ? ਸਾਧ ਸੰਗਤ ਜੀ, ਆਖਦੇ ਹਨ ਜਦੋਂ ਇਨਸਾਨ ਦਾ ਸਬਰ ਟੁੱਟ ਜਾਂਦਾ ਹੈ, ਦੁਸ਼ਮਣ ਹਰ ਹੱਦ ਪਾਰ ਕਰ ਜਾਂਦਾ ਹੈ। ਕੁਦਰਤ ਖੁਦ ਰਸਤਾ ਵਿਖਾਉਂਦੀ ਹੈ। ਕੁਦਰਤ ਦਾ ਸਭ ਤੋਂ ਵੱਡਾ ਰਾਜ ਹੈ ਪਾਣੀ। ਸਦੀਆਂ ਤੋਂ ਤਾਂਤਰਿਕ ਦੁਸ਼ਮਣ ਦਾ ਨਾਸ਼ ਕਰਨ ਲਈ ਪਾਣੀ ਦਾ ਇਸਤੇਮਾਲ ਕਰਦੇ ਆਏ ਹਨ, ਕਿਉਂਕਿ ਪਾਣੀ ਸਿਰਫ ਤਰਲ ਨਹੀਂ ਹੈ, ਇਹ ਊਰਜਾ ਦਾ ਭੰਡਾਰ ਹੈ। ਇਸ ਵਿੱਚ ਯਾਦਾਸ਼ਤ ਹੁੰਦੀ ਹੈ, ਜੋ ਤੁਹਾਡੇ ਬੋਲੇ ਹੋਏ ਸ਼ਬਦ, ਤੁਹਾਡੇ ਮਨ ਦਾ ਗੁੱਸਾ, ਤੁਹਾਡੀ ਆਸਥਾ, ਸਭ ਕੁਝ ਹੀ ਆਪਣੇ ਅੰਦਰ ਸਮੇਟ ਲੈਂਦਾ ਹੈ। ਜਦੋਂ ਉਸ ਪਾਣੀ ਨੂੰ ਇੱਕ ਖਾਸ ਤਰੀਕੇ ਨਾਲ ਛੱਡਿਆ ਜਾਂਦਾ ਹੈ ਤਾਂ ਉਹ ਬਿਜਲੀ ਦੀ ਤਰ੍ਹਾਂ ਸਿੱਧੇ ਤੁਹਾਡੇ ਦੁਸ਼ਮਣ ਤੇ ਅਸਰ ਕਰਦਾ ਹੈ। ਸੋਚੋ, ਜੇਕਰ ਤੁਸੀਂ ਸਿਰਫ ਇੱਕ ਗਿਲਾਸ ਪਾਣੀ ਨੂੰ ਹੱਥ ਵਿੱਚ ਲੈ ਕੇ ਜੇਕਰ ਤੁਸੀਂ ਸਿਰਫ ਇੱਕ ਗਿਲਾਸ ਪਾਣੀ ਹੱਥ ਵਿੱਚ ਲੈ ਕੇ ਕੁਝ ਖਾਸ ਸ਼ਬਦ ਬੋਲਦੇ ਹੋ ਅਤੇ ਤੁਹਾਡੇ ਸਭ ਤੋਂ ਵੱਡਾ ਜਿਹੜਾ ਦੁਸ਼ਮਣ ਹੈ ਉਹ ਟੁੱਟਣਾ ਸ਼ੁਰੂ ਹੋਵੇਗਾ, ਉਸ ਦਾ ਆਤਮ ਵਿਸ਼ਵਾਸ ਬਿਖਰ ਜਾਵੇਗਾ, ਉਸ ਦੀਆਂ ਯੋਜਨਾਵਾਂ ਨਸ਼ਟ ਹੋ ਜਾਣਗੀਆਂ, ਤਾਂ ਇਹ ਕਿੰਨਾ ਅਦਭੁਤ ਹੋਵੇਗਾ। ਸੰਗਤ ਜੀ, ਅੱਜ ਤੁਹਾਨੂੰ ਅਜਿਹੇ ਉਪਾਅ ਦੇ ਬਾਰੇ ਦੱਸਣ ਵਾਲੇ ਹਾਂ। ਇਹ ਉਪਾਅ ਇੰਨੇ ਆਸਾਨ ਹਨ ਕਿ ਕੋਈ ਵੀ ਕਰ ਸਕਦਾ ਹੈ, ਪਰ ਇੰਨੇ ਅਸਰਦਾਰ ਹਨ ਕਿ ਦੁਸ਼ਮਣ ਚਾਹੇ ਕਿੰਨਾ ਵੀ ਚਲਾਕ ਤੇ ਤਾਕਤਵਰ ਕਿਉਂ ਨਾ ਹੋਵੇ, ਉਸ ਨੂੰ ਰੋਣਾ ਹੀ ਪਵੇਗਾ। ਜੇਕਰ ਤੁਸੀਂ ਵੀ ਆਪਣੇ ਜੀਵਨ ਤੋਂ ਦੁਸ਼ਮਣ ਨੂੰ ਹਮੇਸ਼ਾ ਲਈ ਦੂਰ ਕਰਨਾ ਚਾਹੁੰਦੇ ਹੋ, ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ, ਕਿਉਂਕਿ ਜੋ ਤੁਹਾਨੂੰ ਅਸੀਂ ਜਾਣਕਾਰੀ ਦੇਣ ਵਾਲੇ ਹਾਂ ਉਸ ਨੂੰ ਸੁਣ ਕੇ ਤੁਸੀਂ ਹੈਰਾਨ ਰਹਿ ਜਾਓਗੇ। ਉਹ ਹੈਰਾਨ ਕਰਨ ਵਾਲੀ ਜਾਣਕਾਰੀ ਹੈ ਜੀ ਅਤੇ ਤੁਹਾਡੇ ਦੁਸ਼ਮਣ ਜਿਹੜੇ ਹਨ ਉਹਨਾਂ ਨੂੰ ਹਮੇਸ਼ਾ ਲਈ ਖਤਮ ਕਰ ਦੇਵੇਗੀ। ਸੰਗਤ ਜੀ, ਕੀ ਤੁਸੀਂ ਜਾਣਦੇ ਹੋ ਕਿ ਸਿਰਫ ਇੱਕ ਗਿਲਾਸ ਪਾਣੀ ਨੂੰ ਹੱਥ ਵਿੱਚ ਲੈ ਕੇ ਉਸਦੇ ਕੁਝ ਸ਼ਬਦ ਬੋਲ ਦੇਣ ਨਾਲ ਹੀ ਤੁਹਾਡੇ ਸਭ ਤੋਂ ਵੱਡੇ ਦੁਸ਼ਮਣ ਦੀ ਰਾਤਾਂ ਦੀ ਨੀਂਦ ਉੱਡ ਸਕਦੀ ਹੈ? ਉਹੀ ਦੁਸ਼ਮਣ ਜੋ ਤੁਹਾਨੂੰ ਵਾਰ-ਵਾਰ ਪਰੇਸ਼ਾਨ ਕਰਦਾ ਹੈ, ਤੁਹਾਡਾ ਨੁਕਸਾਨ ਕਰਦਾ ਹੈ, ਤੁਹਾਡੀ ਬਦਨਾਮੀ ਨੂੰ ਫੈਲਾਉਂਦਾ ਹੈ। ਆਖਦੇ ਹਨ ਜਦੋਂ ਇਨਸਾਨ ਦੀ ਆਸਥਾ ਤੇ ਊਰਜਾ ਇਕੱਠੇ ਮਿਲਦੇ ਹਨ ਤਾਂ ਪਾਣੀ ਵਰਗਾ ਸਧਾਰਨ ਦਿਖਣ ਵਾਲਾ ਤੱਤ ਵੀ ਜ਼ਹਿਰ ਨਾਲੋਂ ਜ਼ਿਆਦਾ ਅਸਰਦਾਰ ਹੋ ਜਾਂਦਾ ਹੈ।
ਸਾਧ ਸੰਗਤ ਜੀ, ਅੱਜ ਤੁਹਾਨੂੰ ਇੱਕ ਅਜਿਹਾ ਗੁਪਤ ਉਪਾਅ ਦੱਸਾਂਗੇ ਜਿਸ ਵਿੱਚ ਨਾ ਕਿਤੇ ਮਹਿੰਗੇ ਸਮਾਨ ਦੀ ਜ਼ਰੂਰਤ ਹੋਣੀ ਹੈ, ਨਾ ਹੀ ਕਿਸੇ ਲੰਬੇ ਅਨੁਸ਼ਾਸਨ। ਬਸ ਤੁਹਾਡੇ ਹੱਥ ਵਿੱਚ ਹੋਣਾ ਚਾਹੀਦਾ ਇੱਕ ਗਿਲਾਸ ਪਾਣੀ ਤੇ ਤੁਹਾਡੇ ਬੁੱਲ੍ਹਾਂ ਤੋਂ ਨਿਕਲੇ ਕੁਝ ਚਮਤਕਾਰੀ ਸ਼ਬਦ। ਜਦੋਂ ਇਹ ਸ਼ਬਦ ਬੋਲਦੇ ਜਾਂਦੇ ਹੋ ਤਾਂ ਦੁਸ਼ਮਣਾਂ ਦੇ ਭਾਗ ਦਾ ਸੂਰਜ ਡੁੱਬ ਜਾਂਦਾ ਹੈ। ਉਹ ਰੋਂਦਾ ਹੈ, ਤੜਫਦਾ ਹੈ। ਜੋ ਦੁਸ਼ਮਣ ਤੁਹਾਡਾ ਮਾੜਾ ਕਰਦਾ ਹੈ, ਤੁਹਾਡੇ ਸਾਹਮਣੇ ਝੁੱਕ ਕੇ ਮਾਫੀ ਮੰਗਣ ਲਈ ਮਜਬੂਰ ਹੋ ਜਾਂਦਾ ਹੈ। ਸਾਧ ਸੰਗਤ ਜੀ, ਉਪਾਅ ਜਾਣਨ ਤੋਂ ਪਹਿਲਾਂ ਪਾਣੀ ਦਾ ਰਾਜ ਤੇ ਸ਼ਬਦਾਂ ਦੀ ਤਾਕਤ ਸਮਝ ਲੈਂਦੇ ਹਾਂ। ਪੁਰਾਣੇ ਤਾਂਤਰਿਕ ਮੰਨਦੇ ਸਨ ਕਿ ਪਾਣੀ ਸਿਰਫ ਜੀਵਾਂ ਦਾ ਆਧਾਰ ਨਹੀਂ, ਬਲਕਿ ਸਭ ਤੋਂ ਵੱਡੀ ਊਰਜਾ ਦਾ ਵਾਹਕ ਹੈ। ਪਾਣੀ ਵਿੱਚ ਯਾਦਾਸ਼ਤ ਹੁੰਦੀ ਹੈ। ਤੁਹਾਡੇ ਬੋਲੇ ਗਏ ਸ਼ਬਦ, ਤੁਹਾਡੀ ਭਾਵਨਾ, ਤੁਹਾਡੀ ਊਰਜਾ ਪਾਣੀ ਆਪਣੇ ਅੰਦਰ ਸਮੇਟ ਲੈਂਦਾ ਹੈ। ਜਦੋਂ ਤੁਸੀਂ ਉਸ ਪਾਣੀ ਤੇ ਕੋਈ ਖਾਸ ਮੰਤਰ, ਖਾਸ ਸ਼ਬਦ ਬੋਲਦੇ ਹੋ, ਉਹ ਪਾਣੀ ਫਿਰ ਸਧਾਰਨ ਨਹੀਂ ਰਹਿੰਦਾ, ਉਹ ਬਣ ਜਾਂਦਾ ਹੈ ਦੁਸ਼ਮਣ ਦਾ ਨਾਸ਼ ਕਰਨ ਵਾਲਾ ਅੰਮ੍ਰਿਤ ਜਲ। ਇਸੇ ਤਰ੍ਹਾਂ ਬ੍ਰਹਿਮੰਡ ਦਾ ਹਰ ਕਣ ਵਿੱਚ ਆਵਾਜ਼ ਨਾਲ ਪ੍ਰਭਾਵਿਤ ਹੁੰਦਾ ਹੈ। ਜਦੋਂ ਤੁਸੀਂ ਗੁੱਸੇ ਦੇ ਬਦਲੇ ਅਤੇ ਆਸਥਾ ਨਾਲ ਭਰੇ ਸ਼ਬਦ ਪਾਣੀ ਤੇ ਬੋਲਦੇ ਹੋ ਤਾਂ ਉਹ ਸਿੱਧੇ ਦੁਸ਼ਮਣ ਦੀ ਆਤਮਾ ਤੱਕ ਪਹੁੰਚਦੇ ਹਨ। ਸਾਧ ਸੰਗਤ ਜੀ, ਇਹ ਸ਼ਕਤੀ ਅਜਿਹੀ ਹੈ ਜਿਸ ਨੂੰ ਸਮਝਣਾ ਮੁਸ਼ਕਿਲ ਹੈ, ਪਰ ਅਨੁਭਵ ਕਰਨਾ ਆਸਾਨ ਹੈ। ਅੱਜ ਤੁਹਾਨੂੰ ਪਾਣੀ ਨਾਲ ਜੁੜੇ ਦੋ ਜ਼ਰੂਰੀ ਉਪਾਅ ਦੱਸਣ ਵਾਲੇ ਹਾਂ, ਜਿਨ੍ਹਾਂ ਨੂੰ ਕਰਨ ਤੋਂ ਬਾਅਦ ਦੁਸ਼ਮਣ ਖੁਦ ਪਾਣੀ ਮੰਗੇਗਾ। ਦੁਸ਼ਮਣ ਤੁਹਾਡੇ ਨਾਲ ਦੁਸ਼ਮਣੀ ਕਰਨਾ ਭੁੱਲ ਜਾਵੇਗਾ। ਇੰਨਾ ਜ਼ਬਰਦਸਤ ਉਪਾਅ ਹੈ। ਪਹਿਲਾ ਉਪਾਅ ਵੀਡੀਓ ਵਿੱਚ ਅੱਗੇ ਵਧਣ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਜੇਕਰ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਸਾਧ ਸੰਗਤ ਜੀ, ਇਹ ਵਿਧੀ ਬੜੀ ਹੀ ਸਰਲ ਤੇ ਸੌਖੀ ਹੈ, ਜਿਸ ਵਿੱਚ ਕੋਈ ਵੀ ਕਿਸੇ ਤਰ੍ਹਾਂ ਦਾ ਅਜਿਹਾ ਤੰਤਰ ਮੰਤਰ ਨਹੀਂ ਦੱਸਣ ਵਾਲੇ, ਜਿਸ ਨਾਲ ਕਿ ਇਹ ਉਪਾਅ ਕਰਨ ਵਿੱਚ ਤੁਹਾਨੂੰ ਬਹੁਤ ਜ਼ਿਆਦਾ ਮੁਸ਼ਕਿਲ ਨਹੀਂ ਹੋਵੇਗੀ। ਸੰਗਤ ਜੀ, ਬਹੁਤ ਹੀ ਸਰਲ ਉਪਾਅ ਹਨ। ਜੇਕਰ ਤੁਹਾਡੇ ਦੁਸ਼ਮਣ ਤੁਹਾਡੇ ਪਿੱਛੇ ਪੈ ਗਏ ਹਨ, ਤੁਹਾਨੂੰ ਚਾਰਾਂ ਪਾਸਿਆਂ ਤੋਂ ਘੇਰ ਲਿਆ ਹੈ, ਤੁਹਾਡੇ ਦੁਸ਼ਮਣ ਤੁਹਾਨੂੰ ਪੂਰੀ ਤਰ੍ਹਾਂ ਨਾਲ ਬਰਬਾਦ ਕਰਨਾ ਚਾਹੁੰਦੇ ਹਨ। ਜੇਕਰ ਤੁਸੀਂ ਆਪਣੇ ਦੁਸ਼ਮਣ ਨਾਮ ਦੀ ਬਿਮਾਰੀ ਨੂੰ ਆਪਣੇ ਜੀਵਨ ਤੋਂ ਖਤਮ ਕਰਨਾ ਚਾਹੁੰਦੇ ਹੋ, ਤੁਸੀਂ ਚਾਹੁੰਦੇ ਹੋ ਕਿ ਮੇਰੇ ਜੀਵਨ ਵਿੱਚ ਕੋਈ ਵੀ ਦੁਸ਼ਮਣ ਨਾ ਰਹੇ, ਕਿਉਂਕਿ ਦੁਸ਼ਮਣ ਕੀ ਹੁੰਦਾ ਹੈ, ਈਰਖਾ ਦੇ ਕਾਰਨ ਤੁਹਾਡੇ ਜੀਵਨ ਵਿੱਚ ਰੁਕਾਵਟ ਪਾਉਂਦਾ ਹੈ। ਤੁਸੀਂ ਕੋਈ ਵੀ ਕੰਮ ਕਰਨ ਜਾਂਦੇ ਹੋ ਤਾਂ ਉਸ ਕੰਮ ਵਿੱਚ ਫਿਰ ਤੁਹਾਨੂੰ ਉਹ ਸਫਲ ਨਹੀਂ ਹੋਣ ਦਿੰਦਾ। ਜੇਕਰ ਅਸੀਂ ਕੁਝ ਵਧੀਆ ਜਾਂ ਖਾਂਦੇ ਜਾਂ ਪੀਂਦੇ ਹਾਂ, ਉਸ ਨੂੰ ਵੀ ਨਜ਼ਰ ਲਗਾਉਂਦਾ ਹੈ। ਇਹੀ ਤਾਂ ਬਸ ਦੁਸ਼ਮਣ ਦਾ ਕੰਮ ਹੁੰਦਾ ਹੈ। ਜੇਕਰ ਤੁਸੀਂ ਜਲ ਵਾਲਾ ਉਪਾਅ ਕਰਦੇ ਹੋ, ਸਭ ਤੋਂ ਪਹਿਲਾਂ ਤੁਹਾਨੂੰ ਜਲ, ਪਾਣੀ ਜਿਸ ਨੂੰ ਅਸੀਂ ਪੀਂਦੇ ਹਾਂ, ਉਸ ਦਾ ਇਸਤੇਮਾਲ ਕਰਨਾ ਤੁਹਾਨੂੰ ਜ਼ਰੂਰੀ ਹੋਵੇਗਾ। ਪਾਣੀ ਦੇ ਨਾਲ ਕੁਝ ਅਜਿਹੀਆਂ ਚੀਜ਼ਾਂ ਵੀ ਹਨ ਜਿਨ੍ਹਾਂ ਦਾ ਇੱਥੇ ਤੁਹਾਨੂੰ ਇਸਤੇਮਾਲ ਕਰਨਾ ਪਵੇਗਾ।
ਇਹ ਉਪਾਅ ਜਿਹੜਾ ਹੈ ਅੱਜ ਤੱਕ ਜਿਸ ਕਿਸੇ ਨੇ ਵੀ ਕੀਤਾ ਹੈ ਉਸ ਨੂੰ ਬਹੁਤ ਹੀ ਜ਼ਬਰਦਸਤ ਤੇ ਦੁਰਲੱਭ ਲਾਭ ਹੋਏ ਹਨ। ਆਫਲਾਈਨ ਤਾਂ ਫਿਰ ਵੀ ਲੋਕ ਦੱਸਦੇ ਹਨ, ਪਰ ਸੰਗਤ ਜੀ ਕੋਈ ਵੀ ਨਹੀਂ ਦੱਸ ਸਕਦਾ ਕਿ ਇਸ ਦੀ ਵਜ੍ਹਾ ਦੇ ਨਾਲ ਤੁਹਾਨੂੰ ਕਿੰਨਾ ਫਾਇਦਾ ਹੋਵੇਗਾ, ਕਿਉਂਕਿ ਇਹ ਬੜਾ ਹੀ ਸ਼ਾਨਦਾਰ ਉਪਾਅ ਹੈ। ਤੁਹਾਡੇ ਸਾਰੇ ਦੁਸ਼ਮਣ ਪੂਰੀ ਤਰ੍ਹਾਂ ਨਾਲ ਜੜ੍ਹ ਤੋਂ ਖਤਮ ਹੋ ਜਾਣਗੇ, ਬਰਬਾਦ ਹੋ ਜਾਣਗੇ। ਸਭ ਤੋਂ ਪਹਿਲਾਂ ਤੁਹਾਨੂੰ ਸਮੱਗਰੀ ਦੱਸਦੀ ਹਾਂ ਕਿ ਕਿਹੜੀ ਕਿਹੜੀ ਸਮੱਗਰੀ ਚਾਹੀਦੀ ਹੈ ਜੋ ਕਿ ਇਸ ਵਿੱਚ ਤੁਸੀਂ ਇਸਤੇਮਾਲ ਕਰਨੀ ਹੈ। ਸਮੱਗਰੀ ਬਿਲਕੁਲ ਛੋਟੀ ਜਿਹੀ ਹੈ ਸਾਧ ਸੰਗਤ ਜੀ, ਜੋ ਤੁਹਾਨੂੰ ਆਪਣੇ ਘਰੇ ਹੀ ਮਿਲ ਜਾਵੇਗੀ। ਜਿਵੇਂ ਕਾਲੀ ਮਿਰਚ ਦੇ 2 ਦਾਣੇ, ਕਾਲੀ ਮਿਰਚ ਦੇ 2 ਦਾਣੇ ਤੁਹਾਨੂੰ ਲੈਣੇ ਹੋਣਗੇ ਤੇ 2 ਲੌਂਗ ਲੈਣੇ ਹਨ, ਪਰ ਧਿਆਨ ਦੇਣਾ ਕਿ ਲੌਂਗ ਫੁੱਲ ਵਾਲੇ ਹੋਣੇ ਚਾਹੀਦੇ ਹਨ ਅਤੇ ਕਾਲੀ ਮਿਰਚ ਸਾਬਤ ਲੈਣੀ ਹੈ, ਯਾਨੀ ਕਿ 2 ਲੌਂਗ ਤੇ 2 ਕਾਲੀਆਂ ਮਿਰਚਾਂ ਤੁਹਾਨੂੰ ਲੈਣੀਆਂ ਹਨ। ਦੋਵੇਂ ਹੀ ਟੁੱਟੀਆਂ ਫੁੱਟੀਆਂ ਚੀਜ਼ਾਂ ਨਹੀਂ ਹੋਣ, ਬਿਲਕੁਲ ਤਾਜ਼ੀਆਂ ਤੇ ਸਾਬਤ ਹੋਣ। ਉਸ ਤੋਂ ਬਾਅਦ ਸਾਧ ਸੰਗਤ ਜੀ ਤੁਸੀਂ ਇੱਕ ਲੈਣਾ ਹੈ ਛੋਟਾ ਜਿਹਾ ਕਪੂਰ ਦਾ ਟੁਕੜਾ। ਕਪੂਰ ਦੇ ਟੁਕੜੇ ਬਾਰੇ ਹਮੇਸ਼ਾ ਇਹੋ ਜਿਹੇ ਉਪਾਅ ਦੱਸੇ ਜਾਂਦੇ ਹਨ ਜਿਨ੍ਹਾਂ ਵਿੱਚ ਕਪੂਰ ਨੂੰ ਜਲਾਉਣਾ ਨਹੀਂ ਹੈ। ਇਸ ਵਿੱਚ ਤੁਸੀਂ ਬਸ ਇੱਕ ਛੋਟਾ ਜਿਹਾ ਜਿਵੇਂ ਮੂੰਗ ਜਾਂ ਜਵਾਰ ਦਾ ਦਾਣਾ ਬਰਾਬਰ ਕਪੂਰ ਦਾ ਟੁਕੜਾ ਲੈਣਾ ਹੈ। ਸਾਧ ਸੰਗਤ ਜੀ, ਥੋੜ੍ਹਾ ਜਿਹਾ ਕਪੂਰ, 2 ਲੌਂਗ, 2 ਕਾਲੀ ਮਿਰਚ ਦੇ ਦਾਣੇ ਇੱਕ ਕਟੋਰੀ ਜਾਂ ਪਲੇਟ ਵਿੱਚ ਇਕੱਠੇ ਕਰ ਲਓ। ਫਿਰ ਇਸ ਉਪਾਅ ਲਈ ਤਿਆਰ ਹੋ ਜਾਓ। ਸਾਧ ਸੰਗਤ ਜੀ, ਹੁਣ ਕੀ ਕਰਨਾ ਹੈ, ਪਰਿਵਾਰ ਵਿੱਚ ਇਸ ਉਪਾਅ ਦੇ ਬਾਰੇ ਤੁਸੀਂ ਕਿਸੇ ਨੂੰ ਨਹੀਂ ਦੱਸਣਾ। ਜੇਕਰ ਤੁਹਾਨੂੰ ਲੱਗਦਾ ਹੈ ਤੁਹਾਡਾ ਕੋਈ ਦੁਸ਼ਮਣ ਹੈ, ਤੁਹਾਡੇ ਪਰਿਵਾਰ ਵਿੱਚ ਕਿਸੇ ਅਜਿਹੇ ਮੈਂਬਰਾਂ ਦੇ ਪਿੱਛੇ ਪਿਆ ਹੈ ਜੋ ਪਹਿਲਾਂ ਹੀ ਬਹੁਤ ਚੰਗਾ ਸੀ ਪਰ ਹੁਣ ਬੜਾ ਦੁਖੀ ਰਹਿੰਦਾ ਹੈ, ਜਿਵੇਂ ਉਸਦੀ ਨੌਕਰੀ ਜਾਂ ਕੰਮ ਛੁੱਟ ਗਿਆ, ਉਸਦਾ ਕੋਈ ਐਕਸੀਡੈਂਟ ਹੋ ਗਿਆ, ਉਹ ਬੜਾ ਪਰੇਸ਼ਾਨ ਹੈ ਜਾਂ ਇੱਕਦਮ ਪਾਗਲ ਹੋ ਰਿਹਾ ਹੈ ਜਾਂ ਘਰ ਦੇ ਵਿੱਚ ਲੜਾਈ ਝਗੜੇ ਕਰਨੇ ਉਸਨੇ ਸ਼ੁਰੂ ਕਰ ਦਿੱਤੇ ਹਨ, ਤਾਂ ਸਾਧ ਸੰਗਤ ਜੀ ਇਹ ਸਭ ਉਸਦੇ ਦੁਆਰਾ ਹੀ ਕੀਤਾ ਕਰਾਇਆ ਹੋ ਸਕਦਾ ਹੈ। ਲੋਕ ਤੁਹਾਡੇ ਤੋਂ ਸੜਦੇ ਹਨ, ਈਰਖਾ ਕਰਦੇ ਹਨ, ਉਹ ਤੁਹਾਨੂੰ ਸਫਲ ਨਹੀਂ ਵੇਖਣਾ ਚਾਹੁੰਦੇ, ਜਾਂ ਫਿਰ ਤੁਹਾਡਾ ਕੋਈ ਅਜਿਹਾ ਦੁਸ਼ਮਣ ਹੋਵੇ ਜੋ ਸਾਹਮਣੇ ਤੋਂ ਆ ਕੇ ਤੁਹਾਡੇ ਲਈ ਲੜਾਈ ਝਗੜਾ ਕਰਦਾ ਹੋਵੇ। ਸਾਰੀਆਂ ਪਰੇਸ਼ਾਨੀਆਂ ਉਹਨਾਂ ਦੁਸ਼ਮਣਾਂ ਦੇ ਕਾਰਨ ਹੀ ਆਉਂਦੀਆਂ ਹਨ ਜੋ ਤੁਹਾਡੇ ਜੀਵਨ ਵਿੱਚ ਮੁਸ਼ਕਿਲ ਪੈਦਾ ਕਰਨੀਆਂ ਹਨ। ਤੁਸੀਂ ਉਹਨਾਂ ਦੇ ਧਿਆਨ ਨਹੀਂ ਦਿੰਦੇ ਜਾਂ ਕੋਈ ਉਪਾਅ ਨਹੀਂ ਕਰਦੇ ਤਾਂ ਤੁਹਾਡਾ ਨੁਕਸਾਨ ਹੋ ਸਕਦਾ ਹੈ। ਹੁਣ ਗੱਲ ਕਰਦੇ ਹਾਂ ਕਿ ਉਪਾਅ ਨੂੰ ਕਿਵੇਂ ਕਰਨਾ ਹੈ। ਉਹ ਹੋਰ ਵੀ ਜ਼ਿਆਦਾ ਨੁਕਸਾਨ ਨਹੀਂ ਤਾਂ ਪਹੁੰਚਾ ਸਕਦੇ ਹਨ। ਇਹ ਬੜਾ ਹੀ ਸ਼ਕਤੀਸ਼ਾਲੀ ਤੇ ਅਸਰਦਾਰ ਉਪਾਅ ਹੈ ਜੋ ਪੁਰਾਣੇ ਸਮੇਂ ਵਿੱਚ ਰਾਜੇ ਮਹਾਰਾਜੇ ਰਾਜ ਗੁਰੂਆਂ ਦੇ ਕਹਿਣ ਤੇ ਕਰਿਆ ਕਰਦੇ ਸਨ। ਹੁਣ ਤੁਹਾਨੂੰ ਕਿਵੇਂ ਕਰਨਾ ਹੈ, ਧਿਆਨ ਨਾਲ ਜ਼ਰੂਰ ਸੁਣਿਓ। ਇਸ ਉਪਾਅ ਨੂੰ ਕਰਨ ਤੋਂ ਪਹਿਲਾਂ ਧਿਆਨ ਰੱਖਿਓ ਕਿ ਉੱਤਰ ਦਿਸ਼ਾ ਹੀ ਹੋਣੀ ਚਾਹੀਦੀ ਹੈ, ਯਾਨੀ ਕਿ ਜਿਸ ਦਿਸ਼ਾ ਵਿੱਚ ਤੁਸੀਂ ਖੜ੍ਹੇ ਹੋਵੋਗੇ, ਉਪਾਅ ਕਰੋਗੇ, ਉਹ ਉੱਤਰ ਦਿਸ਼ਾ ਹੋਵੇ। ਤੁਹਾਡਾ ਮੂੰਹ ਉੱਤਰ ਦਿਸ਼ਾ ਵੱਲ ਹੋਣਾ ਚਾਹੀਦਾ ਹੈ। ਤੁਹਾਨੂੰ ਆਪਣੀ ਹਥੇਲੀ ਯਾਨੀ ਕਿ ਸਿੱਧੇ ਹੱਥ ਵਿੱਚ ਥੋੜ੍ਹਾ ਜਿਹਾ ਪਾਣੀ ਲੈਣਾ ਹੈ, ਜਿਵੇਂ ਕਿ ਜਿੰਨਾ ਤੁਹਾਡੇ ਹੱਥ 'ਚ ਸਮਾ ਸਕੇ। ਉਸੇ ਤਰ੍ਹਾਂ ਹੀ ਹਥੇਲੀ ਬਣਾਉਣੀ ਹੈ, ਹਥੇਲੀ ਵਿੱਚ ਪਾਣੀ ਭਰ ਲੈਣਾ ਹੈ। ਧਿਆਨ ਰਹੇ ਕਿ ਪਾਣੀ ਦੀਆਂ ਬੂੰਦਾਂ ਹੇਠਾਂ ਨਹੀਂ ਡਿੱਗਣੀਆਂ ਚਾਹੀਦੀਆਂ। ਤੁਸੀਂ ਆਪਣੀ ਹਥੇਲੀ ਵਿੱਚ ਇਸ ਤਰ੍ਹਾਂ ਬਣਾਉਣੀ ਹੈ ਕਿ ਪਾਣੀ ਹੇਠਾਂ ਨਾ ਟਪਕੇ। ਹੁਣ ਆਪਣੇ ਖੱਬੇ ਹੱਥ ਨਾਲ ਸਭ ਤੋਂ ਪਹਿਲਾਂ ਇੱਕ ਲੌਂਗ ਇਸ ਪਾਣੀ ਵਿੱਚ ਪਾ ਦੇਣਾ ਹੈ। ਉਸ ਤੋਂ ਬਾਅਦ ਦੂਜਾ ਲੌਂਗ ਤੇ ਫਿਰ ਤੁਸੀਂ ਦੋ ਕਾਲੀਆਂ ਜਿਹੜੀਆਂ ਮਿਰਚਾਂ ਲਈਆਂ ਹਨ, ਉਹ ਵੀ ਇਹਦੇ ਵਿੱਚ ਪਾ ਦਿਓ। ਹੁਣ ਅਖੀਰ ਵਿੱਚ ਉਹ ਛੋਟਾ ਜਿਹਾ ਕਪੂਰ ਦਾ ਟੁਕੜਾ ਵੀ ਆਪਣੀ ਹਥੇਲੀ 'ਚ ਰੱਖ ਦਿਓ। ਇਹ ਸਾਰੀਆਂ ਹੀ ਚੀਜ਼ਾਂ ਪਾ ਕੇ, ਚਾਰੇ ਚੀਜ਼ਾਂ ਜਦੋਂ ਵਿੱਚ ਪੈ ਗਈਆਂ, ਇਹ ਛੋਟਾ ਜਿਹਾ ਕਪੂਰ ਦਾ ਟੁਕੜਾ ਧਿਆਨ ਰੱਖਿਓ ਕਿ ਹਥੇਲੀ ਵਿੱਚ ਪਹਿਲਾਂ ਤੋਂ ਹੀ ਪਾਣੀ ਹੈ। ਇਸ ਦੇ ਉੱਪਰ ਦੋ ਦੋ ਚੀਜ਼ਾਂ ਵੀ ਪਾਉਣੀਆਂ ਹਨ। ਹਥੇਲੀ ਨੂੰ ਅਜਿਹੀ ਹੀ ਰੱਖ ਕੇ ਅੱਖਾਂ ਬੰਦ ਕਰਨੀਆਂ ਹਨ। ਆਪਣੇ ਦੁਸ਼ਮਣ ਬਾਰੇ ਸੋਚਣਾ ਹੈ, ਦੁਸ਼ਮਣ ਦਾ ਚਿਹਰਾ ਅੱਖਾਂ ਅਗਾੜੀ ਲਿਆਉਣਾ ਹੈ। 10-15 ਮਿੰਟ ਸੈਕਿੰਡ ਦੇ ਲਈ ਤੁਸੀਂ ਅੱਖਾਂ ਬੰਦ ਕਰਕੇ ਆਪਣੇ ਦੁਸ਼ਮਣ ਨੂੰ ਯਾਦ ਕਰੋ। ਜੇਕਰ ਤੁਹਾਡਾ ਕੋਈ ਗੁਪਤ ਦੁਸ਼ਮਣ ਹੈ, ਤੁਸੀਂ ਉਸ ਨੂੰ ਨਹੀਂ ਪਛਾਣਦੇ, ਤਾਂ ਤੁਸੀਂ ਅੱਖਾਂ ਬੰਦ ਕਰਕੇ ਗੁਪਤ ਦੁਸ਼ਮਣ ਵੀ ਬੋਲ ਸਕਦੇ ਹੋ। 10-15 ਸੈਕਿੰਡ ਤੱਕ ਪਾਣੀ ਹਥੇਲੀ ਤੋਂ ਬਿਲਕੁਲ ਟਪਕਣਾ ਨਹੀਂ ਚਾਹੀਦਾ। ਹਥੇਲੀ ਤੁਹਾਨੂੰ ਅਜਿਹੇ ਹੀ ਤਰ੍ਹਾਂ ਰੱਖਣੀ ਚਾਹੀਦੀ ਹੈ। ਇੰਨਾ ਸੋਚਣ ਤੋਂ ਬਾਅਦ ਜੇਕਰ ਤੁਹਾਨੂੰ ਲੱਗਦਾ ਹੈ ਤੁਹਾਡੇ ਗੁਪਤ ਦੁਸ਼ਮਣ ਹਨ, ਤਾਂ ਤੁਹਾਨੂੰ ਆਪਣੇ ਨਾਲ ਹੋਈਆਂ ਬੁਰੀਆਂ ਘਟਨਾਵਾਂ ਨੂੰ ਯਾਦ ਕਰਨਾ ਹੈ। ਜਿਵੇਂ ਕੋਈ ਅਜਿਹੀ ਮੰਦਭਾਗੀ ਘਟਨਾ ਜੋ ਤੁਹਾਡੇ ਨਾਲ ਨਹੀਂ ਹੋਣੀ ਚਾਹੀਦੀ ਸੀ, ਪਰ ਫਿਰ ਵੀ ਹੋ ਗਈ। ਇਸ ਤਰ੍ਹਾਂ ਦੀਆਂ ਘਟਨਾਵਾਂ ਨੂੰ ਤੁਹਾਨੂੰ ਯਾਦ ਕਰਨਾ ਹੈ। ਇਹਨਾਂ ਨੂੰ ਯਾਦ ਕਰਨ ਤੋਂ ਬਾਅਦ ਅੱਖਾਂ ਖੋਲ੍ਹਣੀਆਂ ਹਨ। ਅੱਖਾਂ ਖੋਲ੍ਹਣ ਤੋਂ ਬਾਅਦ ਪਾਣੀ, ਲੌਂਗ, ਕਾਲੀ ਮਿਰਚ, ਕਪੂਰ ਇੱਕ ਕਟੋਰੀ ਵਿੱਚ ਲੈ ਲਓ। ਕਟੋਰੀ ਵਿੱਚ ਰੱਖਣ ਦੇ ਨਾਲ ਲੌਂਗ ਤੇ ਕਾਲੀ ਮਿਰਚ ਵੀ ਆ ਜਾਣਗੇ, ਕਪੂਰ ਪਾਣੀ ਵਿੱਚ ਘੁਲ ਜਾਵੇਗਾ। ਹੁਣ ਇਸ ਕਟੋਰੀ ਤੁਹਾਨੂੰ ਕੀ ਕਰਨਾ ਹੈ, ਇਸ ਕਟੋਰੀ ਵਿੱਚ ਉਸ ਦੁਸ਼ਮਣ ਦੀ ਸਾਰੀ ਤਾਕਤ ਆ ਜਾਵੇਗੀ। ਇਹ ਕਾਲੀ ਮਿਰਚ ਤੇ ਲੌਂਗ ਤੇ ਕਪੂਰ ਵਿਅਕਤੀ ਦੀ ਸ਼ਕਤੀ ਨੂੰ ਖਿੱਚ ਕੇ ਇਸ ਪਾਣੀ ਵਿੱਚ ਲੈ ਆਉਂਦਾ ਹੈ। ਹੁਣ ਤੁਸੀਂ ਲੌਂਗ ਤੇ ਕਾਲੀ ਮਿਰਚਾਂ ਨੂੰ ਸੁਕਾ ਲੈਣਾ ਹੈ। ਚਾਹੋ ਤਾਂ ਇਸ ਨੂੰ ਗੰਦੇ ਨਾਲੇ ਜਾਂ ਗੰਦੇ ਕੂੜੇ ਕਰਕਟ ਤੇ ਵੀ ਸੁੱਟ ਕੇ ਆ ਸਕਦੇ ਹੋ ਜਾਂ ਇਹਨਾਂ ਨੂੰ ਜਲਾ ਵੀ ਸਕਦੇ ਹੋ। ਜੇਕਰ ਸੁਕਾ ਕੇ ਜਲਾ ਦਿੰਦੇ ਹੋ, ਸਵਾਹ ਕਰ ਦਿੰਦੇ ਹੋ, ਤੇ ਫਿਰ ਆਪਣੀ ਛੱਤ ਤੇ ਇਹਦੀ ਧੂੜ ਜਿਹੜੀ ਹੈ ਉਹ ਸੁੱਟ ਆਉਣੀ ਹੈ। ਯਕੀਨ ਮੰਨੋ ਕਿ ਦੁਸ਼ਮਣ ਪੂਰੀ ਤਰ੍ਹਾਂ ਨਾਲ ਬਰਬਾਦ ਹੋਵੇਗਾ, ਉਸਦਾ ਕੀਤਾ ਕਰਾਇਆ ਉਸ ਤੇ ਹੀ ਭਾਰੀ ਪੈ ਜਾਵੇਗਾ।
ਕੁੱਤੇ ਦੀ ਤਰ੍ਹਾਂ ਭਟਕਣਾ ਨਜ਼ਰ ਹੋਇਆ ਆਵੇਗਾ, ਪੂਰੀ ਤਰ੍ਹਾਂ ਨਾਲ ਤੁਹਾਡਾ ਗੁਲਾਮ ਬਣ ਜਾਵੇਗਾ, ਤੁਹਾਡੇ ਸਾਹਮਣੇ ਗਿੜਗਿੜਾਵੇਗਾ, ਮਾਫੀਆਂ ਮੰਗੇਗਾ। ਤੁਹਾਡੇ ਪਰਿਵਾਰ ਦੀਆਂ ਜਿੰਨੀਆਂ ਪਰੇਸ਼ਾਨੀਆਂ ਹਨ ਉਹ ਦੂਰ ਹੋ ਜਾਣਗੀਆਂ। ਸੋ ਸਾਧ ਸੰਗਤ ਜੀ, ਇਹ ਸੀ ਜੀ ਪਾਣੀ ਦਾ ਬਹੁਤ ਹੀ ਜ਼ਿਆਦਾ ਪਾਵਰਫੁਲ ਉਪਾਅ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।